ਕੇਂਦਰੀ ਜੇਲ੍ਹ ਦੇ ਵਿੱਚ ਉਸ ਵੇਲੇ ਸਾਊਥ ਫਿਲਮ ਦਾ ਸੀਨ ਬਣ ਗਿਆ ਜਦੋਂ ਕੈਦੀਆਂ ਨੇ ਪੁਲਿਸ ਮੁਲਾਜ਼ਮਾਂ ਨੂੰ ਬੱਕਰਿਆਂ ਵਾਂਗ ਢਾ ਢਾ ਕੇ ਚੰਗਾ ਕੁੱਟਿਆ ਤੇ ਜਦੋਂ ਫਿਰ ਵੀ ਦਿਲ ਨਾ ਭਰਿਆ ਤਾਂ ਉਹਨਾਂ ਨੇ ਮੁਲਾਜ਼ਮਾਂ ਦੀਆਂ ਵਰਦੀਆਂ ਪਾੜੀਆਂ ਪਰ ਹੱਦ ਤਾਂ ਉਦੋਂ ਹੋ ਗਈ ਜਦੋਂ ਇਹਨਾਂ ਕੈਦੀਆਂ ਨੇ ਜੇਲ੍ਹ ਦੇ ਵਿੱਚ ਅੱਗ ਲਗਾ ਦਿੱਤੀ ਤਾਂ ਫਿਰ ਪੂਰੇ ਜੇਲ੍ਹ ਪ੍ਰਸ਼ਾਸਨ ਸਨੇ ਹੋਰ ਬੰਦ ਕੈਦਿਏ ਦੇ ਵਿੱਚ ਹਫੜਾ ਦਫੜੀ ਮੱਚ ਗਈ ਸਕਰੀਨ ਤੇ ਧੂਏਂ ਦੀਆਂ ਤਸਵੀਰਾਂ ਤੇ ਫਟੀਆਂ ਵਰਦੀ ਦੇ ਵਿੱਚ ਜਿੰਨਾ ਪੁਲਿਸ ਮੁਲਾਜ਼ਮਾਂ ਨੂੰ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਗੁਰਦਾਸਪੁਰ ਕੇਂਦਰੀ ਜੇਲ੍ਹ ਦੀਆਂ ਨੇ ਜਿੱਥੇ ਕੈਦਿਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਅਜਿਹਾ ਹੰਗਾਮਾ ਕਰ ਦਿੱਤਾ ਕੈਦਿਿਆਂ ਦਾ ਕਹਿਣਾ ਹੈ ਕਿ ਸਾਨੂੰ ਸਹੀ ਸਹੂਲਤਾਂ ਨਹੀਂ ਦਿੱਤੀਆਂ ਗਈਆਂ ਜਿੱਦੇ ਮੱਦੇ ਨਜ਼ਰ ਉਹਨਾਂ ਦੀ ਤਕਰਾਰ ਹੋ ਜਾਂਦੀ ਹੈ ਅਤੇ ਮੌਕੇ ਤੇ ਇਸ ਮਾਮਲੇ ਬਾਰੇ ਬੋਲਦੇ ਹੋਏ ADGP ਲਾ ਐਂਡ ਆਰਡਰ ਗੁਰਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਮਾਮਲਾ ਭਖਿਆ ਅਤੇ 8 ਘੰਟਿਆਂ ਬਾਅਦ ਮਾਮਲੇ ਨੂੰ ਸ਼ਾਂਤ ਕਿਵੇਂ ਕਰਵਾਇਆ ਜੋ ਵੀ ਘਟਨਾ ਜੇਲ੍ਹ ਦੇ ਅੰਦਰ ਹੋਈ ਸੀ ਜਿਸ ਕਰਕੇ ਜੇਲ੍ਹ ਇਨਮੇਟਸ ਨੇ ਕੋਈ ਵਾਇਲੈਂਟ ਸਟ्रेस ਕ੍ਰੀਏਟ ਕੀਤੀ ਸੀ ਮੈਂ ਪਹਿਲਾਂ ਇਹ ਦੱਸਣਾ ਚਾਹੁੰਦਾ ਥੈਟ ਫਰਦਰ ਟਾਈਮਿੰਗ ਇਟ ਹੈਸ ਬੀਨ ਹੈਂਡਲਡ ਐਮਈਕੇਪਲੀ ਠੀਕ ਹੈ ਜੋ ਇਨਮੇਟਸ ਨਾਲ ਕੋਈ ਵਧਿੱਕੀ ਉਹ ਦੱਸਦੇ ਨੇ ਉਹਨਾਂ ਦੀ ਸੁਣਵਾਈ ਕੀਤੀ ਗਈ ਹੈ ਉਹਨਾਂ ਦੇ 10 15 ਨੁਮਾਇੰਦਿਆਂ ਨਾਲ ਬੈਠ ਕੇ ਮੈਂ ਗੱਲ ਕੀਤੀ ਹੈ ਆਪਣੀ ਸਾਰੀ ਟੀਮ ਦੇ ਨਾਲ ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ ਉਹਨਾਂ ਨੂੰ ਕਲਮਬੰਦ ਕੀਤਾ ਗਿਆ ਸੁਬਲੰਡ ਜੇਲ ਗੁਰਦਾਸਪੁਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਨਮੇਟਸ ਨੂੰ ਉਹਨਾਂ ਦੇ ਵਿਸ਼ਵਾਸ ਸੀਗਾ ਕਿ ਜਿਹੜੇ ਤਰੀਕੇ ਨਾਲ ਸਾਨੂੰ ਇਹ ਸਾਡਾ ਖਿਆਲ ਰੱਖਨੇ ਨੇ ਸਾਨੂੰ ਅਸੀਂ ਉਹਦੇ ਲਈ ਖੁਸ਼ ਆ ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ ਉਹਨਾਂ ਪੁਆਇੰਟਸ ਦੇ ਵਿੱਚ ਕੁਝ ਛੋਟੇ ਲੈਵਲ ਦੇ ਮੁਲਾਜ਼ਮਾਂ ਦੀਆਂ ਕੁਝ ਕਮੀਆਂ ਪੇਸ਼ੀਆਂ ਸੀ ਜਿਨ੍ਹਾਂ ਨੂੰ ਅਸੀਂ ਕਲਮਬੰਦ ਕੀਤਾ ਹੈ ਔਰ ਜੇਲਸ ਡਿਪਾਰਟਮੈਂਟ ਦੇ ਧਿਆਨ ਚ ਲੈ ਆਂਦਾ ਹੈ ਉਹਦਾ ਹੱਲ ਵੀ ਵਿਦਨ 3 ਡੇਸ ਕੀਤਾ ਜਾਏਗਾ ਇਸ ਤੋਂ ਇਲਾਵਾ ਕੁਝ ਮੈਡੀਕਲ ਇਸ਼ੂਸ ਸੀਗੇ ਕਾਮਨ ਮੈਡੀਕਲ ਇਸ਼ੂਸ ਇਨਮਿਟਸ ਦੇ ਜਿਨ੍ਹਾਂ ਨੂੰ ਉਹਨਾਂ ਨੇ ਸਾਡੇ ਨਾਲ ਬੈਠ ਕੇ ਗੱਲਬਾਤ ਕਰਦੇ ਆ ਹਾਈਲਾਈਟ ਕੀਤਾ ਤੇ ਸਾਨੂੰ ਕਿਹਾ ਕਿ ਸਾਡੇ ਇੱਥੇ ਨੰਬਰ ਆਫ ਇਨਮਿਟਸ ਜ਼ਿਆਦਾ ਨੇ ਤੇ ਸਾਡੀ ਮੈਡੀਕਲ ਟਰੀਟਮੈਂਟ ਚ ਕਮੀ ਰਹਿ ਜਾਂਦੀ ਹੈ ਡਿਪਟੀ ਕਮਿਸ਼ਨਰ ਗੁਰਦਾਸਪੁਰ ਇੱਥੇ ਨੇ ਇਹਨਾਂ ਦੇ ਸਾਹਮਣੇ ਗੱਲ ਹੋਈ ਹੈ ਇਹ ਤਿੰਨ ਡਾਕਟਰਸ ਦੀ ਟੀਮ ਚੁਣ ਕੇ ਡਿਫਰੈਂਟ ਸਪੈਸ਼ਲਿਸਟ ਦੀ ਅਗਲੇ 3 ਦਿਨ ਸਾਰੇ ਜਿਹੜੇ ਇਨਮੇਟਸ ਨੇ ਜਿਨ੍ਹਾਂ ਨੂੰ ਕੋਈ ਮੈਡੀਕਲ ਇਸ਼ੂਸ ਨੇ ਉਹਨਾਂ ਦਾ ਮੈਡੀਕਲ ਕਰਵਾਉਣਗੇ ਔਰ ਜੋਗ ਬਣਦਾ ਸਰਦਾ ਵਧੀਆ ਤਰੀਕੇ ਦਾ ਮੈਡੀਕਲ ਟਰੀਟਮੈਂਟ ਹੈ ਬੇਸ਼ੱਕ ਉਹਦੇ ਲਈ ਉਹਨਾਂ ਨੂੰ ਹਸਪੀਟਲ ਲੈ ਜਾਣਾ ਪਏ ਕਿਸੇ ਦਾ ਐਮ ਆਰ ਆਈ ਕਰਾਉਣਾ ਪਏ ਕਿਸੇ ਦਾ ਸਕੈਨ ਕਰਾਉਣਾ ਪਏ ਉਹ ਡੀ ਸੀ ਸਾਹਿਬ ਸਾਡੇ ਨਾਲ ਖੜੇ ਨੇ ਹੀ ਹੈਜ਼ ਅਗਰੀਡ ਟੂ ਥੈਮ ਦੈਟ ਹੀ ਵਿਲ ਇਨਸ਼ੋਰ ਕਿ ਉਹਨਾਂ ਦਾ ਟ੍ਰੀਟਮੈਂਟ ਹੋਏਗਾ ਸਰ ਕੁਝ ਜਾਣਕਾਰੀ ਮਿਲੀ ਹੈ ਕਿ ਸਟਾਰਟ ਕਿਉਂ ਹੋਇਆ ਸੀਗਾ ਕਲਪ੍ਰਿਤ ਕੋਲ ਨੇ ਜਿਹੜਾ ਯਾਰ ਪ੍ਰਿੰਸ ਨੇ ਕੀ ਪੜਾਇਆ ਹੈ ਗਿਆ ਸੀਗਾ ਕੀ ਹੋਇਆ ਸੀ ਸਰ ਦੇਖੋ ਜਿਹੜੀਆਂ ਉਹਨਾਂ ਦੀਆਂ ਗੱਲਾਂ ਤੋਂ ਗੱਲ ਨਿਕਲਦੀ ਹੈ ਤੇ ਸਾਡੇ ਆਫੀਸਰਸ ਤੋਂ ਬਰੀਫਿੰਗ ਲਈ ਹੈ ਦੋਨਾਂ ਦੇ ਵਿੱਚ ਦਵੈਤ ਹੈ ਡਾਈਕੋਟਮੀ ਹੈ ਇਸ ਕਰਕੇ ਜੋ ਦੋ ਤਿੰਨ ਦਿਨ ਪਹਿਲਾਂ ਹੋਇਆ ਜਿਹਦੇ ਤੋਂ ਕੋਈ ਵਜ੍ਹਾ ਰੰਜਿਸ਼ ਬਣੀ ਇਨਮੇਟਸ ਦੀ ਔਰ ਜੇਲ ਸਟਾਫ ਦੇ ਨਾਲ ਥੱਲੇ ਨਾ ਕੋਈ ਤਲਖੀ ਹੋਈ ਔਰ ਉਹ ਵਾਧੇ ਦੀ ਵਾਧੇ ਦੀ ਇੱਥੋਂ ਤੱਕ ਪਹੁੰਚੀ ਉਸ ਤੋਂ ਇਲਾਵਾ ਕੁਝ ਅੱਜ ਹੋਇਆ ਜਿਹਦੇ ਵਿੱਚ ਜੜੇ ਇਨਮੇਟਸ ਨੇ ਉਹਨਾਂ ਨੇ ਵੀ ਤੋੜਪਾਨ ਕੀਤੀ ਉਸ ਤੋਂ ਇਲਾਵਾ ਕਾਇਦੇ ਕਾਨੂੰਨ ਨੂੰ ਮੇਨਟੇਨ ਕਰਨ ਵਾਸਤੇ ਐਕਿਊਟ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਹੈਂਡਲ ਕਰਨ ਵਾਸਤੇ ਜੜੀ ਪੁਲਿਸ ਰੈਕੁਇਜ਼ੀਸ਼ਨ ਕੀਤੀ ਗਈ ਸੀ ਜੇਲਸ ਡਿਪਾਰਟਮੈਂਟ ਵੱਲੋਂ ਉਹਨਾਂ ਪੁਲਿਸ ਨੇ ਔਰ ਬਰੇ ਸੁਚਜੇ ਤਰੀਕੇ ਨਾਲ ਹੈਂਡਲ ਕਰਕੇ ਜੋ ਵੀ ਮਿਨੀਮਮ ਪਾਵਰ ਫੋਰਸ ਯੂਜ਼ ਕਰਨੀ ਸੀ ਯੂਜ਼ ਕਰਕੇ ਕੋ ਕੀਤਾ ਇਹ ਸਾਰੇ ਮੁੱਦਿਆਂ ਦੇ ਉੱਤੇ ਜਿਹੜੀ ਸਾਡੀ ਬਰੀਫਿੰਗ ਹੈ ਪੁਲਿਸ ਟੀਮ ਦੀ ਔਰ ਜੇਲ ਟੀਮ ਦੀ ਤੇ ਜੋ ਇਨਵਿਟਸ ਕਹਿ ਰਹੇ ਨੇ ਉਹਨਾਂ 'ਚ ਵੇਰੀਏਸ਼ਨ ਹੈ ਮੈਂ ਸ਼ਾਮ ਨੂੰ ਆਇਆ ਉਹਨਾਂ ਦੇ ਕੋਲ ਅੰਦਰ ਜਾ ਕੇ ਕੱਲਿਆਂ ਸਿਵਲ ਡਰੈਸ 'ਚ ਸੀਗਾ ਮੈਂ ਉਹਨਾਂ ਦੇ ਕੋਲ ਜਾ ਕੇ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਿਆ ਉਸ ਤੋਂ ਬਾਅਦ ਅਸੀਂ ਸਾਰੀ ਟੀਮ ਇਕੱਠੇ ਹੋਏ ਆਂ ਅਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ ਆਲਟੀਮੇਟਲੀ ਯੂਨੀਨਿਮਸਲੀ ਵੀ ਹੈਵ ਡਿਸਾਈਡਡ ਸੀਨ ਅਫਸਰਸ ਕਿ ਡੀਸੀ ਗੁਰਦਾਸਪੁਰ ਇੱਕ ਐਸਡੀਐਮ ਦੀ ਡਿਊਟੀ ਲਗਾ ਕੇ ਕਾਇਦੇ ਅਨੁਸਾਰ ਮੈਜਿਸਟਰੇਲ ਇਨਕੁਆਰੀ ਕਰਨਗੇ ਜੋ ਜਿੱਥੋਂ ਗੱਲ ਸ਼ੁਰੂ ਹੋਈ ਉਸ ਤੋਂ ਇਲਾਵਾ ਜੋ ਕੋਈ ਵਧਿਕੀਆਂ ਹੋਈਆਂ ਜਾਂ ਸਾਡੇ ਮੁਲਾਜ਼ਮਾਂ ਦਾ ਕੰਡਕਟ ਆ ਜਾਂ ਇਨਵਰਸ ਦੇ ਕੋਈ ਕੰਡਕਟ ਨੂੰ ਵਾਚਣ ਦੀ ਗੱਲ ਆ ਇਹ ਸਮੇਂਬੱਧ ਅਨੁਸਾਰ ਉਸ ਮੈਜਿਸਟਰੇਲ ਇਨਕੁਆਰੀ ਦੀ ਰਿਪੋਰਟ ਬਣਾਉਣਗੇ ਔਰ ਉਸ ਰਿਪੋਰਟ ਤੋਂ ਬਾਅਦ ਜੋ ਕਾਇਦੇ ਅਨੁਸਾਰ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੋਏਗੀ ਬੇਸ਼ੱਕ ਉਹ ਸਾਡੇ ਮੁਲਾਜ਼ਮ ਦੀ ਗਲਤੀ ਹੈ ਜਾਂ ਕਿਸੇ ਇਨਮੇਟ ਦੀ ਗਲਤੀ ਹੈ ਦੇਖੋ ਪ੍ਰिजनर्स ਨੇ ਉਸ ਦੇਖੋ ਪ੍ਰिजनर्स ਵੀ ਕੁਝ ਜ਼ਖਮੀ ਹੋਏ ਨੇ ਸਾਡੇ ਮੁਲਾਜ਼ਮ ਵੀ 4-5 ਜ਼ਖਮੀ ਹੋਏ ਨੇ ਅਸੀਂ ਜਿਹੜੇ ਪ੍ਰिजनर्स ਜ਼ਖਮੀ ਹੋਏ ਨੇ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਕਰਵਾ ਰਹੇ ਆ ਜਿਹੜੇ ਇਨਮੇਟਸ ਜ਼ਖਮੀ ਹੋਏ ਨੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਜ਼ਖਮੀ ਤੋਂ ਇਲਾਵਾ ਜਿਨ੍ਹਾਂ ਦੀਆਂ ਕੋਈ ਕ੍ਰੋਨਿਕ ਇਸ਼ੂਸ ਨੇ ਜਾਂ ਪ੍ਰੋਬਲਮਸ ਨੇ ਕ੍ਰੋਨਿਕ ਡਿਜ਼ੀਜ਼ ਵਾਲੇ ਅੰਦਰ ਨੇ ਇਨਮੇਟਸ ਉਹਨਾਂ ਦਾ ਮਸਲਾ ਹੱਲ ਕਰਨ ਵੀ डीसी साहब अपनी जांच निगरानी अपनी टीम को कराਉਣਗੇ ਤੇ 3 ਦਿਨ ਦੇ ਅੰਦਰ ਅੰਦਰ ਇਹ ਸਾਰਾ ਮੈਟਰ ਹੱਲ ਕਰ ਅੰਦਰ ਸਰ ਧੂਆਂ ਧਾਵਾ ਬੜਾ ਦਿਖਾ ਆ ਬੇ ਦੇਖੋ ਬਿਲਕੁਲ ਜਿਹੜਾ ਤੁਸੀਂ ਧੂਆਂ ਦੇਖ ਰਹੇ ਹੋ ਜੇ ਧੂਆਂ ਨਿਕਲੇ ਆ ਕੁਛ ਧੂਆਂ ਹੋਇਆ ਗਿਆ ਤਾਂ ਮਤਲਬ ਕੁਛ ਹੋਇਆ ਤੇ ਧੂਆਂ ਨਿਕਲੇ ਇਹ ਸਾਡਾ ਪੰਜਾਬੀਆਂ ਦਾ ਮੁਹਾਵਰਾ ਵੀ ਹੈ ਇਹ ਸਾਰਾ ਕੁਝ ਮੈਂ ਵਾਚਿਆ ਮੈਂ ਆਪ ਨਾਲ ਜਾ ਕੇ ਸਾਰਾ ਕੁਝ ਦੇਖਿਆ ਆ ਸਾਡੀ ਟੀਮ ਸਾਰੀ ਨੇ ਦੇਖਿਆ ਆ ਮੈਂ ਮੈਨੂੰ ਪਤਾ ਹੈ ਕੁਝ ਕੀ ਹੋਇਆ ਲੇਕਿਨ ਮੇਰੇ ਵੱਲੋਂ ਕਹੜੀ ਗੱਲ ਉਹ ਕਾਇਦੇ ਨੂੰ ਤੋੜਨ ਦੇ ਬਰਾਬਰ ਹੋਏਗੀ ਇਹ ਸਾਰੀਆਂ ਗੱਲਾਂ ਇੱਕ ਸੂਚਨਾਬੱਧ ਤਰੀਕੇ ਨਾਲ ਇਨਕੁਆਰੀ ਦੇ ਵਿੱਚ ਆਉਣਗੀਆਂ ਉਸ ਇਨਕੁਆਰੀ ਦੀ ਬਰੀਫਿੰਗ ਜਿਹੜੀ ਕੰਪੋਨੈਂਟ ਅਥਾਰਟੀ ਡੀਸੀ ਸਾਹਿਬ ਜਾਂ ਕਿਸੇ ਹੋਰ ਅਫਸਰ ਸੀਨੀਅਰ ਅਫਸਰ ਜੇਲ੍ਹ ਡਿਪਾਰਟਮੈਂਟ ਦੇ ਆਉਣ ਦੀ ਹੋਏਗੀ ਉਹ ਕਰਨਗੇ ਜਿਹੜੇ ਗਲਤੀ ਪਾਈ ਜਾਣਗੇ ਉਹਨਾਂ ਦੇ ਖਲ ਖਾਫ ਕਾਰਵਾਈ ਹੋਏਗੀ ਚਾਹੇ ਜੋ ਗਲਤੀ ਪਾਈ ਜਾਣਗੇ ਚਾਹੇ ਸਾਡੇ ਮੁਲਾਜ਼ਮ ਨੇ ਚਾਹੇ ਦੂਸਰੀ ਤਰਫੋਂ ਕੋਈ ਬਦੀ ਕੀਤੀ ਹੋਈ ਆ ਉਹ ਇਨਕੁਆਰੀ ਰਿਪੋਰਟ ਜਦੋਂ ਆਏਗੀ ਉਹਨੂੰ ਵਾਚਿਆ ਜਾਏਗਾ ਕੰਪੀਟੈਂਟ ਅਥਾਰਟੀ ਡਿਸਾਈਡ ਕਰੇਗੀ ਫਿਰ ਕਿ ਉਹਨੂੰ ਕੀ ਕਰਨਾ ਸਰ ਕੁਲਟੀ ਵੀ ਲੈ ਕੇ ਸਵਾਲ ਚੁਕੇ ਸੀ ਕੇ ਪ੍ਰਿਜ਼ਨਰਸ ਨੇ ਕਿ ਖਾਣਾ ਠੀਕ ਨਹੀਂ ਹੈਗਾ ਜਾਂ ਕੁਝ ਹੋਰ ਜੀ ਮੈਂ ਦੇਖੋ ਦੇਖੋ ਮੈਂ ਦੱਸਦਾ ਜਦੋਂ ਤੁਸੀਂ ਕਰਾਊਡ ਚ ਬੈਠ ਕੇ ਇਨਵਿਟਸ ਉਹਨਾਂ ਦੀਆਂ ਕੁਝ ਗੱਲਾਂ ਨੇ ਜਿਹੜੀਆਂ ਸਾਡੇ ਕਲਚਰ ਤੇ ਬੋਲਬਾਣੀ ਨਾਲ ਜੁੜੀਆਂ ਨੇ ਠੀਕ ਹੈ ਮੈਂ ਐਸੇ ਹੀ ਏਰੀਆ ਦਾ ਰਹਿਣ ਵਾਲਾ ਕੋਸ ਕਲਚਰ ਤੇ ਬੋਲ ਪਾਣੀ ਦੇ ਮਸਲੇ ਤੇ ਜੜੀਆਂ ਉਹਨਾਂ ਨੇ ਇਸ਼ੂ ਉਠਾਏ ਨੇ ਮੈਂ ਪਹਿਲਾਂ ਤੁਹਾਡੇ ਧਿਆਨ ਚ ਲੈਂਦਾ ਆਈ ਐਮ ਵੈਰੀ ਹੈਪੀ ਕਿ ਸੁਬਡੰਡ ਜੇਲ ਗੁਰਦਾਸਪੁਰ ਉਹਨਾਂ ਤੇ ਸਾਰਿਆਂ ਨੂੰ ਇਤਬਾਰ ਆ ਉਹਨਾਂ ਦੀ ਡਿਊਟੀ ਲਗਾਈ ਗਈ ਹੈ ਕਿ ਆਪਣੇ ਮੁਲਾਜ਼ਮਾਂ ਨਾਲ ਬੈਠਣ ਆਈ ਜੀ ਏ ਡੀ ਜੀ ਜੀ ਪ੍ਰिजन ਆਈ ਜੀ ਪ੍ਰिजनਸ ਵੀ ਉੱਥੇ ਸੀਗੇ ਸੁਬਡੰਡ ਜੇਲ ਆਪਣੀ ਜੇਰ ਨਿਗਰਾਨੀ ਜਿਹੜਾ ਕੋਰਸ ਕਰੈਕਸ਼ਨ ਚਾਹੇ ਟ੍ਰੇਨਿੰਗ ਨਾਲ ਜਾਏ ਕਾਉਂਸਲਿੰਗ ਨਾਲ ਆਪਣੇ ਮੁਲਾਜ਼ਮਾਂ ਦਾ ਕਰਨ ਵਾਲਾ ਉਹਨੂੰ ਵੀ ਦੁਰਸ਼ਤ ਕਰਨਗੇ ਸਾਰੇ ਇਨਮੇਟਸ ਦੀ ਆਪਸ ਵਿੱਚ ਕੋਈ ਟਕਸਲ ਸੀ ਕਿ ਜਾਂ ਜੇਲ ਜੇਲ ਅਥਾਰਟिटीज ਦੇ ਨਾਲ ਸੀ ਉਹਨਾਂ ਦਾ ਜੋ ਅਜੇ ਤੱਕ ਸਰੇਦਸਤ ਸਾਹਮਣੇ ਆਉਂਦਾ ਆ ਕਿ ਇਨਮੇਟਸ ਦੀ ਆਪਸੀ ਟਕਸਲ ਨਾਲੋਂ ਜੇਲ ਡਿਪਾਰਟਮੈਂਟ ਦੇ ਥੱਲੇ ਲੈਵਲ ਦੇ ਮੁਲਾਜ਼ਮਾਂ ਨਾਲ ਤੇ ਉਹਨਾਂ ਦੀ ਟ੍ਰੀਟਮੈਂਟ ਦੇ ਮੈਟਰ ਨੂੰ ਲੈ ਕੇ ਸ਼ਬਦਾਵਲੀ ਨੂੰ ਲੈ ਕੇ ਕੁਝ ਕਿੰਤੂ ਪਰੰਤੂ ਸੀਗੇ ਜਿਹੜੇ ਇਸ ਮਾਜਿਸਟਰਲ ਇਨਕੁਆਰੀ ਦਾ ਹਿੱਸਾ ਰਹੇ ਔਰ ਲਿਖਤੀ ਤੌਰ ਤੇ ਸਾਰੇ ਪੁਆਇੰਟਸ ਲਿਖੇ ਗਏ ਨੇ ਸੁਬਨਨ ਜੇਲ ਦੇ ਹਵਾਲੇ ਕੀਤੇ ਗਏ ਨੇ ਜੇਲ ਡਿਪਾਰਟਮੈਂਟ ਉਹਨੂੰ ਕੋਰਸ ਕਰੈਕਸ਼ਨ ਕਰਨ ਵਾਸਤੇ ਜੋ ਬਣਦੀ ਦੁਰਸਤੀ ਆ ਉਹ ਕਰਨੇ ਫਿਲਹਾਲ ਸਿਚੁਏਸ਼ਨ ਅੰਡਰਗਰਾਉਂਡ ਫੇਲ ਹਾਲ ਅਸੀਂ ਸਾਰੇ ਜਣੇ ਖੜੇ ਆ ਸਾਨੂੰ ਖੁਸ਼ੀ ਆ ਇਨਮੇਟਸ ਨੇ ਵੀ ਸਾਡੇ ਨਾਲ ਕੋਆਪਰੇਟ ਕੀਤਾ ਆ ਆਈ ਐਮ ਹੈਪੀ ਕਿ ਉਹਨਾਂ ਦੇ ਉਹਨਾਂ ਦੀ ਵੇਵ ਲੈਂਥ ਤੇ ਜਾ ਕੇ ਮੈਨੂੰ ਗੱਲ ਕਰਨ ਲਈ ਕਰਨੀ ਪਈ ਬਟ ਮੈਂ ਤੁਹਾਡੇ ਨਾਲ ਕਹਿ ਸਕਦਾ ਦਾਵੇ ਨਾਲ ਕੀ ਸਾਡੀ ਟੀਮ ਨੇ ਸਾਰੀ ਟੀਮ ਨੇ ਦਿਨ ਤੋਂ ਲੈ ਕੇ ਸਵੇਰ ਤੋਂ ਕਾਫੀ ਮਿਹਨਤ ਕੀਤੀ ਹੈ। ਔਰ ਐਸ ਵळे ਅੰਦਰ ਦਾ ਮਾਹੌਲ ਸ਼ਾਂਤਮਈ। ਸਰ ਕਿੰਨੇ ਘੰਟੇ ਲੱਗਿਆ ਕੰਟਰੋਲ ਕੀਤਾ ਸਰਵੇਸ਼ਨ ਨੂੰ? ਹਾਂਜੀ। ਕਿੰਨੇ ਘੰਟੇ ਲੱਗੇ ਕਿੰਨੇ ਘੰਟੇ ਕੰਟਰੋਲ ਨੂੰ ਅਸਰ? ਕਿ ਜਿੰਨੇ ਸਵੇਰੇ ਸ਼ੁਰੂ ਹੋਈ ਹੈ ਤੇ ਹੁਣ ਤੋਂ ਅੱਧਾ ਹੀ ਘੰਟਾ ਇਹਦਾ ਜੋ ਟਾਈਮ ਹੈ ਉਹਨੂੰ ਕਾਊਂਟ ਕਰ ਲਓ। ਫਾਇਰ ਸੱਤੇ ਹਲੇ ਵੀ ਕੁਝ ਫਾਇਰਸ ਨਹੀਂ ਕਿ ਸਾਰੇ نیچے ਜਾ ਚੁੱਕੇ ਨੇ ਉਹ ਹੇਠੇ ਲਿਜਾਇਆ ਕਿ? ਨਹੀਂ। ਦੇਖੋ ਬੈਰਕਸ ਦੇ ਵਿੱਚ ਨੇ। ਪਲੇਕਨ ਜੜੀ ਬੈਰਕ ਡੈਮੇਜ ਹੋਈ ਆ ਉਸ ਬੈਰਕ ਦੇ ਇਨਵਰਟਸ ਨੂੰ ਰੀਅਲਾਈਨ ਕਰਨ ਵਾਸਤੇ ਰੀ ਅਡਜਸਟਮੈਂਟ ਕਰਨ ਵਾਸਤੇ ਸੁਦਨ ਜੇਲ ਆਈਜੀ ਜੇਲਸ ਇਸ ਗੱਲ ਨੂੰ ਹੈਂਡਲ ਕਰਦੇ ਕਿੰਨੀਆਂ ਬੈਰਕਾਂ ਨੂੰ ਸੌਣ ਆ ਸਰ ਦੇਖੋ ਇਹ ਜਿਹੜਾ ਮੈਟਰ ਸੀਗਾ ਇੱਕ ਬੈਰਕ ਦਾ ਸੀਗਾ ਦੂਜੀਆਂ ਬੈਰਕ ਤੇ ਜਿਵੇਂ ਹਮਦਰਦੀ ਹੁੰਦੀ ਆ ਉਸ ਕਰਕੇ ਸਪਰੈਡ ਕੀਤਾ ਆਦਰਵਾਈਸ ਟੈਕਨੀਕਲੀ ਇਟ ਵਾਸ ਲਿਮਟਡ ਟੂ 1 ਬੈਰਕ ਉਥੇ ਹੀ ਐਡੀਜੀਪੀ ਜੇਲ ਅਰੂਣ ਪਾਤ ਸਿੰਘ ਨੇ ਦੱਸਿਆ ਕਿ ਕੈਦੀਆਂ ਨੇ ਉਹਨਾਂ ਨੂੰ ਕੁਝ ਸਮੱਸਿਆਵਾਂ ਬਾਰੇ ਜਾਣਕਾਰੀ ਦਿੱਤੀ ਗਈ ਸੀ ਜਿਸ ਨੂੰ ਲੈ ਕੇ ਤਣਾਅਪੂਰਨ ਸਥਿਤੀ ਬਣੀ ਉਹਨਾਂ ਕਹ ਕੇ ਮਾਹੌਲ ਨੂੰ ਕੰਟਰੋਲ ਕਰ ਲਿਆ। ਆਲਰੇਡੀ ADG ਲਾਅ ਐਂਡ ਆਰਡਰ ਨੇ ਸਾਰਿਆਂ ਨੂੰ ਦੱਸਿਆ ਹੈ ਕਿ ਜੇਲ ਇਨਮੈਂਟਸ ਦੇ ਕੁਝ ਗ੍ਰੀਵਾਂਸਸ ਹੈਗੇ ਆ ਪੁੱਛੋਣਾ ਤੇ ਆ ਗ੍ਰੀਵਾਂਸਸ ਨੂੰ ਲੈ ਕੇ ਉਹ ਐਜੀਟੇਟ ਕਰ ਰਹੇ ਸੀਗੇ ਜਿਸ ਕਰਕੇ ਉਹਨਾਂ ਨੇ ਅੰਦਰ ਵਾਇਲੈਂਸ ਵੀ ਕੀਤੀ ਹੈ। ਡੀਸੀ ਸਾਹਿਬ ਤੇ ADG ਸਾਹਿਬ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਸੁਣਿਆ ਹੈ। ਜੋਨਾ ਦੇ ਗ੍ਰਿਵਾਂਸਿਸ ਹੈ ਉਸ ਦੇ ਬਾਰੇ ਕੋਈ ਮੈਜਿਸਟ੍ਰੇਟ ਅਪਾਇੰਟ ਕਰਨਗੇ ਡੀਸੀ ਸਾਹਿਬ ਜੋ ਉਹਨਾਂ ਨੂੰ ਐਗਜ਼ਾਮਿਨ ਕਰਨਗੇ ਕਿਉਂਕਿ ਗ੍ਰਿਵਾਂਸ ਜਿਹੜੀ ਹੈ ਉਹ ਪਰਸੀਵਡ ਵੀ ਹੁੰਦੀ ਹੈ ਤੇ ਰੀਅਲ ਵੀ ਹੁੰਦੀ ਹੈ ਜਿਹੜੀ ਸਹੀ ਹੋਏਗੀ ਉਹਦਾ ਕਰੈਕਟਿਵ ਐਕਸ਼ਨ ਲਿਆ ਜਾਏਗਾ ਜਿਹੜੀ ਪਰਸੀਵਡ ਹੈ ਉਹਦੇ ਬਾਰੇ ਉਹਨਾਂ ਨੂੰ ਕਾਉਂਸਲਿੰਗ ਕਰੀ ਜਾਏਗਾ ਜਿਵੇਂ ਬੈਰਕਸ ਵਗੈਰਾ ਨੂੰ ਜਿਹੜਾ ਉਹ ਪੂਰੀ ਪੂਰੀ ਗੱਲ ਹੋ ਲੈਣ ਦਿਓ ਕੁਝ ਹੋਰ ਜੋਨਾ ਦੇ ਇਸ਼ੂਜ਼ ਹੈ ਕਿ ਸਾਨੂੰ ਮੈਡੀਕਲ ਟ੍ਰੀਟਮੈਂਟ ਦਾ ਹੈ ਉਹਦੇ ਬਾਰੇ ਡੀਸੀ ਸਾਹਿਬ ਮੈਡੀਕਲ ਟ੍ਰੀਟਮੈਂਟ ਟੀਮਸ ਪ੍ਰੋਵਾਈਡ ਕਰਨਗੇ ਏ ਤੁਸੀਂ ਕੀ ਕਰ ਰਹੇ ਸੀ ਜਿਵੇਂ ਬੈਰਕਸ ਵਿਗਾਰਾ ਜਿਹੜੀਆਂ ਅੰਦਰ ਨੁਕਸਾਨ ਕੀਤਾ ਗਿਆ ਜਾਂਦਾ ਕੀ ਕਰ ਪਾਈਏ ਹਾਂ ਜਿਹੜਾ ਲਾ ਐਂਡ ਆਰਡਰ ਦਾ ਪੁਆਇੰਟ ਹੈ ਤੇ ਲੀਗਲ ਐਕਸ਼ਨ ਹੈ ਉਹ ਪੁਲਿਸ ਦਾ ਹੁੰਦਾ ਸਾਰਿਆਂ ਨੂੰ ਪਤਾ ਹੀ ਹੋਏਗਾ ਕਿ ਪ੍ਰिजन ਡਿਪਾਰਟਮੈਂਟ ਐਂਡ ਪੁਲਿਸ ਡਿਪਾਰਟਮੈਂਟ ਦੋਨੋਂ ਅਲੱਗ-ਅਲੱਗ ਹੈ ਸਰ ਜੀ ਗੋਲੀ ਵਗੈਰਾ ਮੈਂ ਜਿਹੜਾ ਹਾਂ ਹੈਡ ਆਫ ਪ੍ਰिजनਸ ਹੈਗਾ ਸੜੀ ਗੋਲੀ ਵਗੈਰਾ ਚਲੇਗੀ ਉਹ ਕੰਟਰੋਲ ਕਰਨਾ ਸੇ ਰਹੇ ਅੰਦਰੋਂ ਵੀ ਅੱਗੇ ਵੀ ਕੁਝ ਕਦੀਆਂ ਲੋ ਮਿਸ਼ ਕੀਤਾ ਗਿਆ ਦਾ ਐਡੀਜੀ ਲਾ ਐਂਡ ਆਰਡਰ ਵੀ ਐਬਲ ਟੂ ਕਮੈਂਟ ਔਨ ਕਰਨਾ ਠੀਕ ਠੀਕ ਹੈ ਸਾਡਾ ਜਿਹੜਾ ਪ੍ਰिजनਸ ਐਂਡ ਕਰੈ ਜੋ ਪ੍ਰिजन ਨਾਲ ਐਡਮਿਨਿਸਟ੍ਰੇਸ਼ਨ ਨਾਲ ਰਿਲੇਟਡ ਇਸ਼ੂਸ ਐਸ ਯੋਨਨ ਹینڈਲ ਕਰ ਰਹੇ ਤੁਸੀਂ ਆਪਣੇ ਵੱਲੋਂ ਸਾਰਾ ਬਣਾ ਕੇ ਕੰਪਲੀਟ ਹੋਣਾ ਨੂੰ ਕਰੋਗੇ ਜੀ ਲੋਨ ਜਿਹੜੀ ਉਹ ਸਪਰਿੰਟ ਲੈਵਲ ਤੇ ਹੈ ਦੋਸ਼ੀ ਕੌਣ ਦੋਸ਼ੀ ਕੌਣ ਹੀ ਫਰਕ ਦਾ ਮਤਲਬ ਦੋਸ਼ੀ ਕਹਦੀ ਸੀ ਕਿ ਜੰਮ ਤੋਂ ਆਪਣੇ ਵਿਵਾਦ ਮਲਾਜ ਦਾ ਮੈਟਰ ਹੈ ਸਿਚੁਏਸ਼ਨ ਸਾਰ ਕੰਡੰਟਰ ਕੋਲੇ ਹੁੰਦਾ ਸੀ ਹਾਂ ਬਿਲਕੁਲ ਠੀਕ ਹੈ ਅੰਦਰ ਜੋ ਉਹਨਾਂ ਨੇ ਕੁਝ ਭੰਤੋੜ ਕੀਤੀ ਹੈ ਤਾਂ ਰੀਅਲਾਈਨਮੈਂਟ ਰੀਅਡਜਸਟਮੈਂਟ ਕਰ ਰਹੇ ਸਪਰਿੰਟ ਸਾਹਿਬ ਤੇ ਅੱਛੀ ਗੱਲ ਇਹ ਹੈ ਕਿ ਵੀ ਸਪਰਿੰਟ ਜੇਲ ਬਹੁਤ ਅੱਛੀ ਐਡਮਿਨਿਸਟ੍ਰੇਸ਼ਨ ਕਰ ਰਹੇ ਇਵਨ ਸਟਾਫ ਵੀ ਉਹਨਾਂ ਦਾ ਕੌਨਫੀਡੈਂਸ ਹੈ ਤੇ ਇਨਮੇਟਸ ਵੀ ਉਹਨਾਂ ਨੂੰ ਲਾਈਕ ਕਰਦੇ। ਪਰ ਦਿੱਕਤ ਇਹ ਹੋਈ ਸਾਹਿਬ ਇਹ ਨੇ ਉਹ ਖੁਦ ਵੀ ਨਾਲ ਐਸ.ਡੀ.ਐਮ ਸਾਹਿਬ ਨੂੰ ਅਸਿਸਟ ਕਰ। ਸਭ ਕੁਝ ਠੀਕ ਸੀ ਸਭ ਕੁਝ ਠੀਕ ਕਰਕੇ ਆ ਜਾਂਦਾ। ਹਾਂ ਕਿਉਂਕਿ ਉਹ 3 ਦਿਨ ਤੋਂ ਟ੍ਰੇਨਿੰਗ ਤੇ ਸੀਗੇ। ਤੇ ਐਡੀਸ਼ਨਲ ਸੁਪਰਡੈਂਟ ਤੇ ਲੋਅਰ ਸਟਾਫ ਸੀਗਾ। ਤੇ ਇਹਨਾਂ ਦਾ 1-2 ਦਿਨ ਤੋਂ ਲੋਅਰ ਸਟਾਫ ਨਾਲ ਕੋਈ ਇਸ਼ੂ ਰੇਜ਼ ਹੋਇਆ ਸੀਗਾ ਜਿਸ ਕਰਕੇ ਆ ਜੈਜਿਟੇਟ ਹੋ ਕੇ ਉਹਨਾਂ ਨੇ ਲੱਗਦਾ ਵੀ ਜੇਕਰ ਇਹ ਮਾਮਲਾ ਅਫਸਰ ਨਾਲ ਕੋਈ ਨੁਕਸਾਨ ਤਾਂ ਨਹੀਂ ਹੋਇਆ ਅੰਦਰ ਨਹੀਂ ਉਹ ਐਸਾ ਨੁਕਸਾਨ ਨਹੀਂ ਇਸ ਲਈ ਦਾ ਮਤਲਬ ਜਿਹੜੇ ਜਿਹੜੇ ਦੂਜੇ ਐਡੀਸ਼ਨ ਸੀ ਉਹਨਾਂ ਕੋ ਹੈਂਡਲ ਨਹੀਂ ਕਰ ਪਾਇਆ ਇਹ ਮਤਲਬ ਸਿਚੁਏਸ਼ਨ ਨੂੰ ਇਸ ਤਰ੍ਹਾਂ ਦਾ ਮਤਲਬ ਤਾਂ ਕਿਉਂਕਿ ਉਹਨਾਂ ਜੇਲ ਸਪਰੈਂਡ ਤੇ ਤੁਸੀਂ ਦੱਸਿਆ ਜਿਵੇਂ ਟ੍ਰੇਨਿੰਗ ਤੇ ਨੇ ਜਿਹੜੇ ਬਾਕੀ ਸਟਾਫ ਸੀ ਉਹ ਹੈਂਡਲ ਨਹੀਂ ਕਰ ਪਾਇਆ ਉਹਨਾਂ ਦੀਆਂ ਜਿਹੜੀਆਂ ਸਰ ਉਹਨਾਂ ਦੀ ਕਮੀਆਂ ਹੈ ਤੁਸੀਂ ਪੁਆਇੰਟ ਰੇਜ਼ ਕਰ ਰਹੇ ਹੋ ਜਾਂ ਮੈਜਿਸਟ੍ਰੀਅਲ ਇਨਕੁਆਇਰੀ ਚਾਹ ਕੈਂਟਰਲ ਰਿਪੋਰਟ ਆ ਗਈ ਹੈ ਹਾਂ ਹੀ ਵਿਲ ਸਬਮਿਟ ਰਿਪੋਰਟ ਓਕੇ ਬਾਕੀ ਇੰਟਰਨਲੀ ਸਾਡੇ ਸੀਨੀਅਰ ਆਫੀਸਰ ਜਿਹੜੇ ਪ੍ਰੈਸੈਂਟ ਡਿਪਾਰਟਮੈਂਟ ਦੇ ਉਹ ਐਗਜ਼ਾਮਨ ਕੋਈ ਟਾਈਮ ਬਾਰਡਰ ਰੱਖਿਆ ਗਿਆ ਜੀ ਉਹ ਮੈਜਿਸਟ੍ਰੇਟ ਵਾਲੇ ਹੋ ਦੱਸਣਗੇ ਸਾਡੇ ਆਫੀਸਰਸ ਦੇਖ ਰਹੇ ਹੈ ਖੈਰ ਜਿਸ ਤਰੀਕੇ ਦਾ ਮਾਹੌਲ ਜੇਲ੍ਹ ਦੇ ਵਿੱਚ ਦੇਖਣ ਨੂੰ ਮਿਲਿਆ ਇਸ ਨੂੰ ਸਾਫ਼ ਕਹਿ ਸਕਦੇ ਹਾਂ ਕਿ ਹੁਣ ਜੇਲ੍ਹ ਦੇ ਵਿੱਚ ਵੀ ਕਿਸੇ ਤਰੀਕੇ ਦੀ ਕੋਈ ਸੁਰੱਖਿਆ ਨਹੀਂ ਜਾਪਦੀ ਕਿਉਂਕਿ ਕੈਦੀ ਜੇਲ੍ਹਾਂ ਦੇ ਵਿੱਚ ਰਹਿ ਕੇ ਵੀ ਅਜਿਹੇ ਆਰਦਾਤਾ ਨੂੰ ਅੰਜਾਮ ਦੇ ਰਹੇ ਨੇ ਹਕੀਕਤ ਟੀਵੀ ਪੰਜਾਬੀ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ